ਸਤਿਗੁਰੂ ਮਹਾਰਾਜ ਦੇ ਇਸ ਤੀਰਥ ਦੀ ਸੇਵਾ ਹੋ ਰਹੀ ਆ। ਆਖਰਕਾਰ ਥੱਲੇ ਇੱਕ ਰੋੜਾਂ ਦੀ ਤਹਿ ਆ ਗਈ, ਪਥਰੀਲੀ ਧਰਤੀ ਆ ਗਈ। ਬੜਾ ਯਤਨ ਕੀਤਾ। ਦੋ ਤਰ੍ਹਾਂ ਦੇ ਸੇਵਾਦਾਰ ਨੇ, ਇੱਕ ਮਜ਼ਦੂਰ, ਉਹਨਾਂ ਨੂੰ ਮਹਾਰਾਜ ਤਨਖਾਹ ਦਿੰਦੇ, ਇੱਕ ਗੁਰੂ ਕੀ ਸੰਗਤ ਜਿਹੜੀ ਸਿਰਫ ਸੇਵਾ ਵਿੱਚ ਹਾਜ਼ਰ ਹੈ, ਉਹ ਮਹਾਰਾਜ ਦੀਆਂ ਖੁਸ਼ੀਆਂ ਲੈਣ ਵਾਸਤੇ ਹਾਜ਼ਰ ਹੁੰਦੀ ਹੈ। ਉਹ ਹੁਣ ਮਜ਼ਦੂਰਾਂ ਨੇ, ਮਿਸਤਰੀਆਂ ਨੇ, ਰਾਜ ਮਿਸਤਰੀਆਂ ਨੇ ਜ਼ੋਰ ਲਾ ਲਿਆ ਪਰ ਟੁੱਟਾ ਨਹੀਂ। ਉਹ ਕੜ ਜਿਹੜਾ ਆ ਗਿਆ। ਸਤਿਗੁਰੂ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਨੂੰ ਬੇਨਤੀ ਕੀਤੀ ਵੀ ਆਹ ਗੱਲ ਹੈ, ਜਲ ਆਉਣ ਵਾਲਾ ਬਾਕੀ ਆ, ਬਾਉਲੀ ਸਾਹਿਬ ਤਿਆਰ ਹੈ। ਸਤਿਗੁਰੂ ਕਹਿੰਦੇ ਫਿਰ ਜਲ ਕਦੋਂ ਆਵੇਗਾ? ਕਹਿੰਦੇ ਜੀ ਇੱਕ ਕੜ ਆ ਗਿਆ, ਪਥਰੀਲੀ ਧਰਤੀ ਆ ਗਈ, ਜਿੰਨਾ ਚਿਰ ਉਹ ਟੁੱਟੀ ਨਾ ਓਨਾ ਚਿਰ ਜਲ ਨਹੀਂ ਆਉਣਾ। ਮਹਾਰਾਜ ਕਹਿਣ ਲੱਗੇ ਫੇਰ? ਕਹਿੰਦੇ ਜੀ ਕੋਈ ਇਹ ਕਿਰਪਾ ਕਰੋ, ਕੋਈ ਐਸਾ ਕਾਰੀਗਰ ਸੱਦੋ ਜਿਹੜਾ ਉਸ ਕੜ ਨੂੰ ਤੋੜੇ। ਮਹਾਰਾਜ ਨੇ ਇੱਕ ਸੇਵਕ ਨੂੰ ਭੇਜਿਆ, ਲਾਗੇ ਵੈਰੋਵਾਲ ਪਿੰਡ ਹੈ, ਉੱਥੋਂ ਦਾ ਰਹਿਣ ਵਾਲਾ ਪਥਰੀਆ ਸਿੱਖ ਭਾਈ ਮਾਣਕ ਚੰਦ। ਪਥਰੀਆ ਇਹਨਾਂ ਦੀ ਗੋਤ ਹੈ ਤੇ ਮਾਣਕ ਚੰਦ ਇਹਦਾ ਭਾਅ ਪੱਥਰ ਦਾ ਕੰਮ ਕਰਦੇ ਹੋਣਗੇ ਉਹ। ਸਤਿਗੁਰਾਂ ਨੇ ਸੁਨੇਹਾ ਭੇਜਿਆ ਹੈ, ਭਾਈ ਮਾਣਕ ਚੰਦ ਜੀ ਆਏ, ਸਤਿਗੁਰਾਂ ਦੇ ਚਰਨਾਂ ਤੇ ਨਮਸਕਾਰ ਕੀਤੀ ਹੈ, ਹੱਥ ਜੋੜ ਕੇ ਦਰਸ਼ਨ ਦੀਦਾਰੇ ਕਰਕੇ ਕਹਿਣ ਲੱਗੇ ਮਹਾਰਾਜ ਆਪ ਜੀ ਦੀ ਨਜ਼ਰ ਪਈ ਹੈ, ਆਪ ਜੀ ਨੇ ਰਹਿਮਤ ਕੀਤੀ ਹੈ, ਦਇਆ ਦ੍ਰਿਸ਼ਟੀ ਪਾਈ ਹੈ, ਹੁਕਮ ਭੇਜਿਆ ਹੈ। ਤੇ ਕੀ ਹੁਕਮ ਹੈ ਦਾਸ ਨੂੰ? ਸਤਿਗੁਰੂ ਜੀ ਵਿਧਾਨ ਦੇ ਕੇ ਇੱਕ ਛੈਣੀ ਦੇ ਕੇ ਕਹਿਣ ਲੱਗੇ ਭਾਈ ਮਾਣਕ ਚੰਦ, ਤੁਹਾਡੇ ਜੁਮੇ ਇੱਕ ਬੜੀ ਵੱਡੀ ਸੇਵਾ ਹੈ, ਇੱਕ ਬੜੀ ਵੱਡੀ ਤੁਹਾਡੀ ਡਿਊਟੀ ਲਾਉਣ ਲੱਗੇ ਆ। ਇਹ ਤੀਰਥ ਰਚਿਆ ਜਾ ਰਿਹਾ ਹੈ ਜਿੱਥੇ ਲੱਖਾਂ ਸੰਗਤਾਂ ਨੇ ਆਣ ਕੇ ਇਸ਼ਨਾਨ ਕਰਕੇ ਸਿਮਰਨ ਕਰਕੇ, ਕਿਉਂਕਿ ਬਾਣੀ ਬਹੁਤ ਜ਼ਰੂਰੀ। ਨਾਨਕ ਕੇ ਘਰ ਕੇਵਲ ਨਾਮ। ਤੇ ਫਿਰ ਇਹ ਨਹੀਂਗਾ ਵੀ ਇਸ਼ਨਾਨ ਕਰ ਲਿਆ, ਬਾਣੀ ਪੜ੍ਹ ਲਈ ਤੇ ਜਿੱਧਰ ਨੂੰ ਗਏ ਅੱਗ ਲਾਉਂਦੇ ਚਲੇ ਗਏ। ਠੱਗੀਆਂ, ਚੋਰੀਆਂ, ਧੋਖਾ ਧੜੀ, ਵੀ ਆਖੇ ਮੈਂ ਸਵੇਰ ਦੀ ਬਾਣੀ ਪੜ੍ਹੀ ਮੈਨੂੰ ਕੀ ਹੋਣਾ, ਇਦਾਂ ਨਹੀਂ ਗੱਲ ਬਣਨੀ। ਗੁਰੂ ਦੇ ਸੰਵਿਧਾਨ ਤੇ ਚੱਲਣਾ ਪੈਣਾ ਹੈ। ਦੁਖੀ ਦੀ ਮਦਦ ਕਰਨੀ, ਜਿਵੇਂ ਹੁਣ ਚੱਲ ਰਿਹਾ ਕੰਮ, ਦੁਖੀ ਦਾ ਦਰਦ ਵੰਡਾਉਣਾ, ਹੁਕਮ ਵਿੱਚ ਰਹਿਣਾ ਜੋ ਗੁਰੂ ਦਾ ਹੁਕਮ। ਧਰਮ ਕੋਈ ਮਾੜਾ ਨਹੀਂ khalsaji, ਧਰਮ ਦੇ ਵਿੱਚ ਬੰਦੇ ਮਾੜੇ ਪੈਦਾ ਹੁੰਦੇ। ਹਰ ਧਰਮ ਸੱਚ ਬੋਲਣਾ ਸਿਖਾਉਂਦਾ ਹੈ, ਹਰ ਧਰਮ ਇਮਾਨਦਾਰੀ, ਦੁਖੀ ਦਾ ਦਰਦ ਵੰਡਾਉਣਾ, ਮਾੜੇ ਦਾ ਭਲਾ ਕਰਨਾ ਔਰ ਕਿਸੇ ਨਾਲ ਧੱਕਾ ਨਹੀਂ ਕਰਨਾ, ਇਮਾਨਦਾਰ ਰਹਿਣਾ। ਸਾਰੇ ਧਰਮਾਂ ਦੇ ਆਗੂਆਂ ਨੇ ਇਹੀ ਦੱਸਿਆ। ਸਤਿਗੁਰੂ ਜੀ ਵੀ ਮਹਾਰਾਜ ਪੰਜਵੇਂ ਪਾਤਸ਼ਾਹ ਕਹਿੰਦੇ ਸਰਬ ਧਰਮ ਸ੍ਰੇਸ਼ਟ ਧਰਮ ਹਰ ਕੋ ਨਾਮ ਜਪ ਨਿਰਮਲ ਕਰਮ। ਹਰੀ ਦਾ ਨਾਮ ਜਪਣਾ, ਚੰਗੇ ਕਰਮ ਹੋਣ, ਨਿਰਮਲ ਕਰਮ ਹੋਣ, ਫੇਰ ਗੱਲ ਬਣਨੀ ਆ। ਸਾਰਿਆਂ ਤੋਂ ਉਹ ਸ਼੍ਰੋਮਣੀ ਧਰਮ ਹੈ, ਉਹ ਸ੍ਰੇਸ਼ਟ ਧਰਮ ਹੈ ਜਿਹਦੀ ਉਮਤ, ਜਿਹਦੇ ਪੈਰੋਕਾਰ ਨਾਮ ਜਪਦੇ ਨੇ, ਸਿਮਰਨ ਕਰਦੇ ਨੇ ਤੇ ਚੰਗੇ ਨੇਕ ਕੰਮ ਕਰਦੇ ਨੇ। ਆਓ ਜਰਾ ਤੱਕੀਏ, ਸਤਿਗੁਰੂ ਜੀ ਦੇ ਕੇ ਵਿਧਾਨ ਤੇ ਛੈਣੀ ਭਾਈ ਮਾਣਕ ਚੰਦ ਨੂੰ ਕੜ ਤੋੜਨ ਵਾਸਤੇ ਆਗਿਆ ਹੇ ਐਉਂ ਕਰਦੇ ਆ।
ਮਾਣਕ ਚੰਦ ਨੂੰ ਕੋਲ ਬੁਲਾ ਕੇ ਸਤਿਗੁਰ ਨੇ ਫਰਮਾਇਆ, ਸਿਰ ਤੇ ਦਿੱਤਾ ਪਿਆਰ ਸਤਿਗੁਰਾਂ ਨਿਗਾਹ ਮਿਹਰ ਦੀ ਪਾ ਗਏ।
ਤੇਰੇ ਭਾਗੀ ਹੈ ਸੇਵਾ ਪਿਆਰ ਨਾਲ ਸਮਝਾਇਆ, ਬੌਲੀ ਦਾ ਕੜ ਤੋੜ ਮਾਣਕਾ ਸਤਿਗੁਰ ਨੇ ਫਰਮਾਇਆ।
ਉਹ ਸਫਲਾ ਜਨਮ ਉਹਨਾਂ ਦਾ ਭਗਤਾ ਜਿਹੜੇ ਸੇਵ ਕਮਾਉਂਦੇ, ਸੇਵਾ ਸਿਮਰਨ ਕਰਦੇ ਜਿਹੜੇ ਜੀਵਨ ਸਫਲ ਬਣਾਉਂਦੇ।
ਉਹ ਕੜ ਨਹੀਂ ਟੁੱਟਿਆ ਹੈ ਰਾਜਾ ਨੇ ਜ਼ੋਰ ਬਥੇਰਾ ਲਾਇਆ, ਬੌਲੀ ਦਾ ਕੜ ਤੋੜ ਮਾਣਕਾ ਸਤਿਗੁਰ ਨੇ ਫਰਮਾਇਆ।
ਇਹ ਬੋਲੀ ਪੁੱਟਦਿਆਂ ਗੁਰ ਸਿੱਖਾਂ ਨੇ ਬਹੁਤੀ ਸੇਵ ਕਮਾਈ, ਕੜ ਤੋੜਨ ਦੀ ਸੇਵਾ ਜਾਪੇ ਤੇਰੇ ਹਿੱਸੇ ਆਈ।
ਓ ਇੰਨੀ ਸੇਵਾ ਦਾ ਏ ਹਿੱਸਾ ਈ। ਇੰਨੀ ਸੇਵਾ ਦਾ ਏ ਹਿੱਸਾ ਤੂੰ ਭਾਗੀ ਲਿਖਵਾਇਆ, ਬੌਲੀ ਦਾ ਕੜ ਤੋੜ ਮਾਣਕਾ ਸਤਿਗੁਰ ਨੇ ਫਰਮਾਇਆ।
ਕਾਬਲ ਤੇ ਕਸ਼ਮੀਰੋਂ ਆ ਕੇ ਸੰਗਤਾਂ ਸੇਵ ਕਮਾਈ, ਪਿਆਰ ਨਾਲ ਰੇ ਸੇਵਾ ਕਰਦੇ ਸਾਰੇ ਮਾਈ ਭਾਈ।
ਉਹ ਹੱਥ ਪੈਰ ਹੋਏ ਸਫਲ ਉਹਨਾਂ ਦੇ, ਜੀਵਨ ਸਫਲ ਬਣਾਇਆ, ਬੌਲੀ ਦਾ ਕੜ ਤੋੜ ਮਾਣਕਾ ਸਤਿਗੁਰ ਨੇ ਫਰਮਾਇਆ।
ਧੰਨ ਸ਼੍ਰੀ ਗੁਰੂ ਨਾਨਕ ਕਹਿ ਕੇ ਕੜ ਤੋੜ ਦੇ ਜਾ ਕੇ, ਨਾਲ ਜ਼ੋਰ ਦੇ ਮਾਰੀ ਸੱਟਾਂ ਬਾਹਾਂ ਦਾ ਬਲ ਲਾ ਕੇ।
ਉਹ ਕਾਰਜ ਹੋ ਗਏ ਸਫਲ ਜਿਨ੍ਹਾਂ ਨੇ ਨਾਨਕ ਨਾਮ ਧਿਆਇਆ, ਬੌਲੀ ਦਾ ਕੜ ਤੋੜ ਮਾਣਕਾ ਸਤਿਗੁਰ ਨੇ ਫਰਮਾਇਆ।
ਇਹ ਸਿੱਖੀ ਦਾ ਪਹਿਲਾ ਤੀਰਥ ਬਾਉਲੀ ਸਾਹਿਬ ਕਹਾਊ, ਕੱਟੀ ਜਾਊ ਚੁਰਾਸੀ ਉਸ ਦੀ ਜੋ ਵੀ ਟੁੱਬਾ ਲਾਊ।
ਉਹ ਬਾਬੇ ਬੁੱਢੇ ਬ੍ਰਹਮ ਗਿਆਨੀ ਟੱਕ ਇਸ ਦਾ ਲਾਇਆ, ਬੌਲੀ ਦਾ ਕੜ ਤੋੜ ਸਤਿਗੁਰ ਨੇ ਫਰਮਾਇਆ।
ਸਾਂਝਾ ਲੰਗਰ ਸਾਂਝੀ ਬਾਣੀ, ਸਾਂਝਾ ਲੰਗਰ ਸਾਂਝੀ ਬਾਣੀ, ਸਭ ਦਾ ਸਾਂਝਾ ਪਾਣੀ, ਇੱਥੇ ਆ ਇਸ਼ਨਾਨ ਕਰਨਗੇ ਚੌ ਵਰਨਾਂ ਦੇ ਪ੍ਰਾਣੀ।
ਉਹ ਜਾਤ ਪਾਤ ਤੇ ਊਚ ਨੀਚ ਦਾ ਆ ਜਾਤ ਪਾਤ ਤੇ ਊਚ ਨੀਚ ਦਾ ਲੇਖਾ ਜਾਊ ਮੁਕਾਇਆ।
ਬੌਲੀ ਦਾ ਕੜ ਤੋੜ ਮਾਣਕਾ ਸਤਿਗੁਰ ਨੇ ਫਰਮਾਇਆ।
ਦੀਨ ਦੁਨੀਆ ਦੇ ਮਾਲਕ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਜਿਹੜਾ ਸਿਧਾਂਤ ਦਿੱਤਾ ਸਨ, ਉਹਨੂੰ ਹੀ ਅੱਗੇ ਵਧਾਇਆ ਜਾ ਜਾ ਰਿਹਾ ਹੈ। ਸਤਿਗੁਰੂ ਮਹਾਰਾਜ ਵਿਧਾਨ ਤੇ ਛੈਣੀ ਦੇ ਕੇ ਕਹਿਣ ਲੱਗੇ, ਇੱਥੇ ਲੱਖਾਂ ਲੋਕਾਂ ਨੇ ਇਸ਼ਨਾਨ ਕਰਨਾ ਹੈ, ਇੱਥੇ ਚੌਂ ਵਰਨਾਂ ਦੇ ਲੋਕ ਆਉਣੇ ਆ। ਇਹ ਗੁਰੂ ਨਾਨਕ ਦਾ ਘਰ ਆ ਜਿੱਥੇ ਸਾਰਿਆਂ ਨੂੰ ਖੋਲ੍ਹਿਆ, ਸਾਰਿਆਂ ਨੂੰ ਇੱਕੋ ਜਿਹਾ ਪਿਆਰ ਕੀਤਾ ਜਾਂਦਾ। ਭਾਈ ਮਾਣਕ ਚੰਦ ਜੀ ਤੁਰਨ ਲੱਗੇ ਨੇ, ਉਹ ਲੈ ਕੇ ਵਿਧਾਨ ਤੇ ਛੈਣੀ ਮਹਾਰਾਜ ਕਹਿਣ ਲੱਗੇ, ਫੁਰਤੀ ਦੇ ਨਾਲ ਇਸ ਜਲ ਵਿੱਚੋਂ ਆਪਣਾ ਆਪ ਵੀ ਬਚਾਉਣਾ ਹੈ, ਕਿਉਂਕਿ ਮਹਾਰਾਜ ਜਾਣਦੇ ਆ ਆਉਣ ਵਾਲੇ ਸਮੇਂ ਨੂੰ ਸੰਗਤਾਂ ਤਮਾਮ ਇਕੱਠੀਆਂ ਹੋਈਆਂ ਏ। ਭਾਈ ਮਾਣਕ ਚੰਦ ਜੀ ਉਸ ਬੌਲੀ ਦੇ ਵਿੱਚ ਉਤਰ ਰਹੇ ਨੇ ਤੇ ਬੌਲੀ ਸਾਹਿਬ ਜਿਹਨੂੰ ਪੌੜੀਆਂ ਹੋਣ ਉਹਨੂੰ ਆਪਾਂ ਬੌਲੀ ਸਾਹਿਬ ਕਹਿੰਦੇ, ਤੇ ਜਿਹੜਾ ਉਸ ਤਰ੍ਹਾਂ ਪੁੱਟਿਆ ਜਾਵੇ ਉਹ ਖੂਹ ਹੁੰਦਾ। ਇਹ ਹੁਣ ਕੱਚੀਆਂ ਪੌੜੀਆਂ ਨਾਲ ਬਣਾਈਆਂ ਸੀ। ਪੌੜੀ ਦਰ ਪੌੜੀ ਭਾਈ ਮਾਣਕ ਚੰਦ ਜੀ ਉਸ ਸਥਾਨ ਤੇ ਚਲੇ ਗਏ ਜਿੱਥੇ ਉਹ ਕੜ ਹੈ ਜਿਹਨੂੰ ਤੋੜਨਾ ਤੇ ਪਾਣੀ ਜਲ ਉੱਪਰ ਨੂੰ ਆਉਣਾ ਹੈ। ਸੰਗਤਾਂ ਤਮਾਮ ਵੇਖ ਰਹੀਆਂ ਹੈ, ਕੁਝ ਇਹ ਵੀ ਸੋਚਦੇ ਨੇ ਜਦੋਂ ਕੜ ਟੁੱਟਾ ਤੇ ਜਲ ਜਿਹੜਾ ਬੜੀ ਤੇਜ਼ੀ ਦੇ ਨਾਲ ਉੱਪਰ ਨੂੰ ਉਛਲਣਾ ਆ, ਇਹਦੇ ਵਿੱਚੋਂ ਬਾਹਰ ਵੀ ਨਿਕਲਣਾ ਪੈਣਾ। ਸਤਿਗੁਰੂ ਸੱਚੇ ਪਾਤਸ਼ਾਹ ਦਾ ਸਿੱਖ ਪਹੁੰਚਾ ਹੈ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਕਰਕੇ ਅਰਦਾਸ ਔਰ ਛੈਣੀ ਰੱਖ ਕੇ ਵਦਾਨ ਮਾਰਨੇ ਸ਼ੁਰੂ ਕੀਤੇ ਹੈ। ਜਦੋਂ ਜਾਏ ਤੋਂ ਬਾਅਦ ਉਹ ਕੜ ਟੁੱਟਾ ਹੈ। ਭਾਈ ਮਾਣਕ ਚੰਦ ਜੀ ਬੜੇ ਫੁਰਤੀਲੇ ਨੇ, ਬੜੀ ਫੁਰਤੀ ਵਾਲੇ ਨੇ, ਪਰ ਜਲ ਨੇ ਪੇਸ਼ ਕੋਈ ਨਹੀਂ ਜਾਣ ਦਿੱਤੀ, ਲਪੇਟ ਵਿੱਚ ਲੈ ਲਿਆ। ਇੰਨੀ ਤੇਜ਼ੀ ਦੇ ਨਾਲ ਜਲ ਉੱਪਰ ਨੂੰ ਉੱਪਰ ਉੱਠਿਆ ਉਛਲਿਆ।
ਹੁਣ ਬਾਹਰ ਖਲੋਤੇ ਸੰਗਤਾਂ ਵਾਜਾਂ ਮਾਰਦੀਆਂ ਮਾਣਕ ਚੰਦ ਨੂੰ। ਸਤਿਗੁਰੂ ਜੀ ਵੀ ਆਏ, ਪਰ ਮਾਣਕ ਚੰਦ ਸਮਾਂ ਬੀਤਦਾ ਜਾ ਰਿਹਾ, ਬਾਹਰ ਨਹੀਂ ਆ ਰਹੇ। ਇਧਰੋਂ ਇੱਕ ਦੌੜਿਆ ਸਿੱਖ, ਇਹਨੇ ਆਖਿਆ ਜਾ ਕੇ ਦੱਸਾਂ ਮਾਣਕ ਚੰਦ ਦੀ ਮਾਂ ਨੂੰ, ਤੇਰਾ ਪੁੱਤਰ ਪਾਣੀ ਵਿੱਚ ਡੁੱਬ ਗਿਆ ਹੈ, ਤੇਰਾ ਪੁੱਤਰ ਬੌਲੀ ਵਿੱਚ ਡੁੱਬ ਗਿਆ ਹੈ। ਖੋਜਿਆਂ ਦੇ ਮੁੰਡੇ ਜਿਹੜੇ ਹਮੇਸ਼ਾ ਹੀ ਵਿਰੋਧ ਕਰਦੇ ਸੀ ਗੁਰੂ ਘਰ ਦਾ, ਜਦੋਂ ਸਿੱਖ ਪਾਣੀ ਭਰਨ ਵਾਸਤੇ ਜਾਂਦੇ ਸਨ, ਇਹ ਉਹਨਾਂ ਦੇ ਘੜੇ ਤੋੜ ਦਿੰਦੇ ਸਨ। ਮੁੜ ਕੇ ਮਹਾਰਾਜ ਨੇ ਆਖਿਆ ਮਸ਼ਕਾਂ 'ਚ ਲਾਇਆ ਕਰੋ, ਉਹਨਾਂ ਵਿੱਚ ਤੀਰ ਮਾਰ ਕੇ ਛੇਕ ਕਰ ਦੇਣੇ। ਸਤਿਗੁਰਾਂ ਨੇ ਆਖਿਆ ਇਹਨਾਂ ਨਾਲ ਲੜਨਾ ਨਹੀਂ। ਔਰ ਇਹ ਖੋਜੇ ਕਿਹਨੂੰ ਕਿਹਾ ਜਾਂਦਾ ਹੈ? ਜਿਹੜੇ ਖੱਤਰੀਆਂ ਤੋਂ ਬਣੇ ਹੋਏ ਮੁਸਲਮਾਨ, ਉਹਨਾਂ ਨੂੰ ਖੋਜੇ ਕਿਹਾ ਜਾਂਦਾ ਸੀ, ਜਿਹੜੇ ਖੱਤਰੀਆਂ ਨੂੰ ਮੁਸਲਮਾਨ ਬਣਾਇਆ ਜਾਵੇ। ਤੇ ਇਹ ਸਤਿਗੁਰੂ ਜੀ ਦੇ ਨਾਲ ਹਮੇਸ਼ਾ ਹੀ ਵਿਰੋਧ ਕਰਦੇ ਰਹੇ। ਇਹਨਾਂ ਨੂੰ ਪਤਾ ਲੱਗਾ ਹੈ, ਇਹਨਾਂ ਨੇ ਆਖਿਆ ਲੈ ਤੀਰਥ ਰਚਣ ਡਏ ਸੇ, ਉਹ ਪਹਿਲਾਂ ਹੀ ਮਾਣਕ ਚੰਦ ਡੁੱਬ ਕੇ ਮਰ ਗਿਆ ਵਿੱਚ। ਇਧਰ ਦੌੜਿਆ ਸਿੱਖ ਜਾ ਕੇ ਮਾਣਕ ਚੰਦ ਦੀ ਮਾਤਾ ਦੇ ਕੋਲ। ਮਾਂ ਦਾ ਇੱਕੋ ਇੱਕ ਸਹਾਰਾ, ਇਕਲੌਤਾ ਬੇਟਾ ਹੈ ਮਾਣਕ ਚੰਦ, ਸਿਰ ਦਾ ਸਾਈਂ ਨਹੀਂ, ਇਹਦੇ ਸਹਾਰੇ ਜ਼ਿੰਦਗੀ ਬਤੀਤ ਕਰ ਰਹੀ। ਮਾਵਾਂ ਆਪਣੀ ਜਵਾਨੀ ਆਪਣੇ ਬੱਚਿਆਂ ਦੀ ਖਾਤਰ ਕੁਰਬਾਨ ਕਰ ਦਿਆ ਕਰਦੀਆਂ ਕਿ ਇਹ ਮੇਰੇ ਬੱਚੇ ਮੈਨੂੰ ਸੁੱਖ ਦੇਣਗੇ। ਪਰ ਜੇ ਕਿਤੇ ਉਹ ਮਾਂ ਦਾ ਬੱਚਾ ਆਖੇ ਨਾ ਲੱਗੇ ਤੇ ਫਿਰ ਮਾਂ ਦਾ ਦਿਲ ਹੀ ਜਾਣਦਾ ਏ। ਇਹ ਦੌੜਿਆ ਏ, ਇਹਨੇ ਜਾ ਕੇ ਆਖਿਆ ਮਾਂ ਤੇਰਾ ਪੁੱਤਰ ਡੁੱਬ ਗਿਆ। ਕਿੱਥੇ? ਗੁਰੂ ਸਾਹਿਬ ਜਿਹੜਾ ਤੀਰਥ ਰਚ ਰਿਹਾ ਹੈ, ਮਾਣਕ ਚੰਦ ਦੀ ਮਾਤਾ ਜੀ ਨੂੰ ਜਿਹੜਾ ਸੁਨੇਹਾ ਦਿੱਤਾ ਇਹਨਾਂ ਅੱਖਰਾਂ ਵਿੱਚ, ਕੋਮਲ ਤੇ ਸੋਹੀ ਭਰਾਵਾਂ ਦੀ ਜੋੜੀ ਮਹਿਤੇ ਵਾਲਿਆਂ ਦਾ ਕਵੀਸ਼ਰ ਜਥਾ ਆਪ ਜੀ ਦੀ ਸੇਵਾ ਚ ਐਉਂ ਬਿਨੈ ਕਰਦਾ ਹੈ।
ਮਾਣਕ ਚੰਦ ਦੀ ਮਾਂ ਨੂੰ ਕਿਸੇ ਆਖ ਸੁਣਾਇਆ, ਬੋਲੀ ਵਿੱਚੋਂ ਬਾਹਰ ਨਾ ਮਾਣਕ ਚੰਦ ਆਇਆ।
ਸਭ ਦੇ ਅੱਖੀਂ ਵੇਂਦਿਆਂ ਏ ਵਰਤ ਅਕਾਰਾ, ਮਾਂ ਤੇਰਾ ਡੁੱਬ ਗਿਆ ਅੱਖੀਆਂ ਦਾ ਤਾਰਾ।
ਹਾਂ ਦੁਹਾਈ ਪੈ ਗਈ ਜੱਟ ਚਾਰ ਚੁਫੇਰੇ, ਚਾਰ ਚੁਫੇਰੇ, ਹਾਂ ਖੁਸ਼ੀਆਂ ਦੀ ਥਾਂ ਲਾ ਲਏ ਗਮੀਆਂ ਨੇ ਡੇਰੇ।
ਭਰੀਆਂ ਵਾਜਾਂ ਮਾਰੀਆਂ ਨਾ ਭਰੇ ਹੁੰਗਾਰਾ, ਭਰੇ ਹੁੰਗਾਰਾ, ਮਾਂ ਤੇਰਾ ਡੁੱਬ ਗਿਆ ਅੱਖੀਆਂ ਦਾ ਤਾਰਾ।
ਬੋਲੀ ਦਾ ਕੜ ਤੋੜ ਦਿਆਂ ਏ ਵਰਤਿਆ ਭਾਣਾ, ਲਾਡਾਂ ਦੇ ਨਾਲ ਪਾਲਿਆ ਤੇਰਾ ਸੁਗੜ ਸਿਆਣਾ।
ਨਿਕਲੀ ਜਿੰਦ ਵਜੂਦ ਚੋਂ ਨਾ ਪਵੇ ਦੁਬਾਰਾ, ਮਾਂ ਤੇਰਾ ਡੁੱਬ ਗਿਆ ਅੱਖੀਆਂ ਦਾ ਤਾਰਾ।
ਪੋਟੇ ਮਿਣ ਮਿਣ ਪਾਲਦੀਆਂ, ਪੋਟੇ ਮਿਣ ਮਿਣ ਪਾਲਦੀਆਂ ਪੁੱਤਰਾਂ ਨੂੰ ਮਾਵਾਂ, ਮਾਂ ਪੁੱਤਰਾਂ ਦੀ ਸਾਂਝ ਜਿਉਂ ਚਾਨਣ ਪਰਛਾਵਾਂ।
ਪੁੱਤਰ ਬਾਝੋਂ ਮਾਂ ਲਈ ਜੱਗ ਸੁੰਨਾ ਸਾਰਾ, ਮਾਂ ਤੇਰਾ ਡੁੱਬ ਗਿਆ ਅੱਖੀਆਂ ਦਾ ਤਾਰਾ।
ਆ ਬਿਪਤਾ ਨਹੀਂ ਦੱਸ ਪੈਂਦੀਆਂ, ਸਭ ਦੁਨੀਆ ਕਹਿੰਦੀ, ਸੁੱਤੇ ਪੁੱਤ ਦੇ ਮੁਖ ਨੂੰ ਮਾਂ ਤੱਕਦੀ ਰਹਿੰਦੀ।
ਮਾਂ ਤੇਰੀ ਆਸ ਦਾ ਢਹਿ ਗਿਆ ਮੁਨਾਰਾ, ਗਿਆ ਮੁਨਾਰਾ, ਗਿਆ ਮੁਨਾਰਾ। ਮਾਂ ਤੇਰੀ ਆਸ ਦਾ ਢਹਿ ਗਿਆ ਮੁਨਾਰਾ, ਮਾਂ ਤੇਰਾ ਡੁੱਬ ਗਿਆ ਅੱਖੀਆਂ ਦਾ ਤਾਰਾ।
ਆ ਕੀ ਦੱਸਾਂ ਮਾਂ ਬੁੱਢੜੀ ਏ, ਘਰ ਵੱਡਾ ਜੇਰਾ, ਵਿੱਚ ਬੋਲੀ ਦੇ ਡੁੱਬ ਗਿਆ ਮਾਣਕ ਪੁੱਤ ਤੇਰਾ।
ਉਹ ਪਿਛਲੀ ਉਮਰੇ ਪੈ ਗਿਆ ਅੰਮੀਏ ਦੁੱਖ ਭਾਰਾ, ਮਾਂ ਤੇਰਾ ਡੁੱਬ ਗਿਆ ਅੱਖੀਆਂ ਦਾ ਤਾਰਾ।
ਆ ਦੱਸਣ ਆਇਆ ਤੁਸਾਂ ਨੂੰ ਏ ਦਰਦ ਕਹਾਣੀ, ਦਰਦ ਕਹਾਣੀ, ਹਾਂ ਦੱਸਣ ਆਇਆ ਤੁਸਾਂ ਨੂੰ ਏ ਦਰਦ ਕਹਾਣੀ, ਅੱਖੀਂ ਵੇਖੀ ਵਾਰਤਾ ਮਾਂ ਝੂਠ ਨਾ ਜਾਣੀ।
ਉਹ ਪੁੱਤਰ ਬਾਝੋਂ ਮਾਪਿਆਂ ਦਾ ਕੌਣ ਸਹਾਰਾ, ਮਾਂ ਤੇਰਾ ਡੁੱਬ ਗਿਆ ਅੱਖੀਆਂ ਦਾ ਤਾਰਾ।
ਅਮਰਦਾਸ ਗੁਰ ਖੜੇ ਨੇ ਤੇ ਸੰਗਤਾਂ ਖੜੀਆਂ, ਸਭ ਸੰਗਤਾਂ ਨੇ ਕੀਤੀਆਂ ਅਰਦਾਸਾਂ ਬੜੀਆਂ।
ਉਹ ਸਭ ਇਹਨਾਂ ਕੁਝ ਕਰਦਿਆਂ ਨਹੀਂ ਚੱਲਿਆ ਚਾਰਾ, ਚੱਲਿਆ ਚਾਰਾ, ਮਾਂ ਤੇਰਾ ਡੁੱਬ ਗਿਆ ਅੱਖੀਆਂ ਦਾ ਤਾਰਾ।
ਓ ਤੰਗ ਖੜੇ ਮਾਂ ਉਸ ਥਾਂ ਸਭ ਰਿਆੜ ਪੰਡੋਰੀ, ਰਿਆੜ ਪੰਡੋਰੀ, ਮੈਤੇ ਕਾਬਲ ਕੋਮਲ ਦੀ ਮਾਲਕ ਹੱਥ ਡੋਰੀ।
ਉਹ ਵਕਤ ਤੋਂ ਪਹਿਲਾਂ ਤੁਰ ਗਿਆ ਸ਼ੌਂਕੀ ਸਰਦਾਰਾ, ਮਾਂ ਤੇਰਾ ਡੁੱਬ ਗਿਆ ਅੱਖੀਆਂ
ਅੱਖੀਆਂ ਦਾ ਤਾਰਾ।
ਮਾਣਕ ਚੰਦ ਨੇ ਮਾਣਕ ਚੰਦ ਦੇ ਬਾਰੇ ਮਾਣਕ ਚੰਦ ਨੂੰ ਜਾ ਕੇ ਸਿੱਖ ਨੇ ਮਾਣਕ ਚੰਦ ਦੀ ਮਾਂ ਨੂੰ ਦੱਸਿਆ, ਮਾਂ ਤੇਰਾ ਪੁੱਤਰ ਬੌਲੀ ਵਿੱਚ ਡੁੱਬ ਗਿਆ, ਕੜ ਤੋੜਨ ਗਿਆ ਸੀ, ਪਾਣੀ ਇੰਨੀ ਤੇਜ਼ੀ ਦੇ ਨਾਲ ਆਇਆ, ਬੜੀਆਂ ਆਵਾਜ਼ਾਂ ਮਾਰੀਆਂ, ਬੜੀ ਸੰਗਤ ਦਾ ਰਸ਼ ਹੈ, ਸੰਗਤਾਂ ਇਕੱਠੀਆਂ ਹੋਈਆਂ ਹੈ। ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਉਹ ਵੀ ਉੱਥੇ ਇਕੱਤਰ ਹੋਏ। ਜਿਸ ਮਾਂ ਦਾ ਇੱਕੋ ਇੱਕ ਪੁੱਤਰ ਹੈ, ਅਸਲ ਵਿੱਚ ਸਾਧ ਸੰਗਤ, ਮਾਪਿਆਂ ਦੀ ਦੌਲਤ ਸਭ ਤੋਂ ਵੱਡੀ ਬੱਚੇ ਆ। ਸਭ ਤੋਂ ਵੱਡੀ ਜੇ ਦੌਲਤ ਕੋਈ ਆ, ਪੁੱਤਰ ਤੇ ਧੀਆਂ ਆ। ਇਨਸਾਨ ਦੇ ਕੋਲ ਦੁਨੀਆ ਦੀ ਦੌਲਤ ਹੋਵੇ, ਸ਼ੋਹਰਤਾਂ ਹੋਣ, ਹਰ ਸੁੱਖ ਸਹੂਲਤ ਹੋਵੇ, ਲੋਕ ਨਮਸਕਾਰਾਂ ਕਰਦੇ ਹੋਣ, ਫੁੱਲ ਚੱਲਦੀ ਹੋਵੇ, ਪਰ ਜੇ ਘਰ ਵਿੱਚ ਕੋਈ ਬੱਚਾ ਨਹੀਂ ਨਾ, ਤੇ ਸਾਰਾ ਕੁਝ ਖਾਣ ਨੂੰ ਪੈਂਦਾ ਹੈ। ਕਾਹਦੇ ਵਾਸਤੇ ਇਨਸਾਨ ਕਹਿੰਦਾ ਮੈਂ ਕਾਹਦੇ ਵਾਸਤੇ ਖਪਣ ਡਿਆ? ਸਤਿਗੁਰੂ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਬੈਠੇ ਹੋਏ ਨੇ, ਸੰਗਤਾਂ ਤਮਾਮ ਹੈ, ਮਾਣਕ ਚੰਦ ਬਾਹਰ ਨਹੀਂ ਆਇਆ। ਇਹ ਮਾਂ ਰੋਂਦੀ ਦਹਾਈ ਦਿੰਦੀ, ਮੇਰਾ ਇੱਕੋ ਇੱਕ ਜ਼ਿੰਦਗੀ ਦਾ ਸਹਾਰਾ ਮੇਰਾ ਪੁੱਤਰ, ਮੈਂ ਜ਼ਿੰਦਗੀ ਕਾਹਦੇ ਸਹਾਰੇ ਬਤੀਤ ਕਰਾਂਗੀ। ਆਈ ਹੈ ਮਹਾਰਾਜ ਦੇ ਚਰਨਾਂ ਤੇ ਇਹਨੇ ਨਮਸਕਾਰ ਕੀਤੀ ਆ, ਤਾਹਾਂ ਮਾਰੀਆਂ, ਸਤਿਗੁਰੂ ਮੇਰਾ ਇੱਕੋ ਇੱਕ ਇਕਲੌਤਾ ਬੇਟਾ, ਮੇਰੀ ਜ਼ਿੰਦਗੀ ਦਾ ਸਹਾਰਾ, ਸਤਿਗੁਰੂ ਜੇ ਮੇਰਾ ਪੁੱਤਰ ਜਿਉਂਦਾ ਨਾ ਹੋਇਆ ਮੈਂ ਜਿਉਂਦੀ ਨਹੀਂ ਰਹਾਂਗੀ। ਇਹ ਉਹ ਘਰ ਹੈ ਜਿੱਥੇ ਨਪੁੱਤੀਆਂ ਮਾਵਾਂ ਨੂੰ ਪੁੱਤਰਾਂ ਦੀਆਂ ਦਾਤਾਂ ਮਿਲਦੀਆਂ। ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਮਾਂ ਮਾਣਕ ਚੰਦ ਦੀ ਜਿਵੇਂ ਵਰਲਾਪ ਕਰਦੀ ਹੈ, ਜਿਵੇਂ ਵਰਾਗ ਵਿੱਚ ਕੋਈ ਸ਼ਬਦ ਮਹਾਰਾਜ ਨੂੰ ਕਹਿੰਦੀ ਆ, ਸੱਚੇ ਪਾਤਸ਼ਾਹ ਮੇਰੇ ਤੇ ਕਿਰਪਾ ਕਰ।
ਮਮਤਾ ਦੀ ਮਾਰੀ ਮਾਂ ਕਹਿੰਦੀ ਗਲ ਵਿੱਚ ਪਰਨਾ ਪਾ ਕੇ, ਸਤਿਗੁਰੂ ਜੀ ਮਿਹਰ ਕਰੋ, ਆਖੇ ਚਰਨੀ ਸੀਸ ਨਵਾ ਕੇ।
ਬਾਉਲੀ ਦੇ ਜਲ ਅੰਦਰ ਡੁੱਬ ਗਿਆ ਏ ਅੱਖੀਆਂ ਦਾ ਤਾਰਾ, ਸਤਿਗੁਰੂ ਬਚਾ ਦੇਵੋ ਮੇਰਾ ਮਾਣਕ ਪੁੱਤ ਪਿਆਰਾ।
ਮਮਤਾ ਦੀ ਮਾਰੀ ਮਾਂ ਕਹਿੰਦੀ ਗਲ ਵਿੱਚ ਪਰਨਾ ਪਾ ਕੇ, ਸਤਿਗੁਰੂ ਜੀ ਮਿਹਰ ਕਰੋ, ਆਖੇ ਚਰਨ ਸੀਸ ਨਵਾ ਕੇ।
ਬਾਉਲੀ ਦੇ ਜਲ ਅੰਦਰ ਡੁੱਬ ਗਿਆ ਏ ਅੱਖੀਆਂ ਦਾ ਤਾਰਾ, ਸਤਿਗੁਰੂ ਬਚਾ ਦੇਵੋ ਮੇਰਾ ਮਾਣਕ ਪੁੱਤ ਪਿਆਰਾ।
ਤੁਸੀਂ ਤਾਰਨ ਹਾਰੇ ਹੋ, ਜੱਗ ਤੇ ਦੁਨੀਆ ਤਾਰਨ ਆਏ, ਮੇਰੇ ਜਿੰਦ ਨਿਮਾਣੀ ਨੂੰ ਡੋਬੂ ਪਵੇ ਚੈਨ ਨਾ ਆਵੇ।
ਜੇ ਭਾਣਾ ਵਰਤ ਗਿਆ, ਜੇ ਭਾਣਾ ਵਰਤ ਗਿਆ, ਜੇ ਭਾਣਾ ਵਰਤ ਗਿਆ, ਫਿਰ ਮੈਂ ਕਿੱਦਾਂ ਕਰੂੰ ਗੁਜ਼ਾਰਾ, ਸਤਿਗੁਰੂ ਬਚਾ ਦੇਵੋ ਮੇਰਾ ਮਾਣਕ ਪੁੱਤ ਪਿਆਰਾ।
ਕੜ ਤੋੜਨ ਬੋਲੀ ਦਾ ਗਿਆ ਤੇ ਫੇਰ ਪਰਤ ਨਹੀਂ ਆਇਆ, ਮੈਨੂੰ ਸੰਗਤਾਂ ਦੱਸਿਆ ਏ, ਟੋਬਿਆਂ ਜ਼ੋਰ ਬਥੇਰਾ ਲਾਇਆ।
ਡੁੱਬਿਆ ਵਿੱਚ ਬਾਉਲੀ ਦੇ ਸੋਹਣਾ ਜੱਗ ਤੋਂ ਲਾਲ ਹਮਾਰਾ, ਸਤਿਗੁਰੂ ਬਚਾ ਦੇਵੋ ਮੇਰਾ ਮਾਣਕ ਪੁੱਤ ਪਿਆਰਾ।
ਜਿੰਦ ਨਿਕਲੇ ਜਿਸਮ ਵਿੱਚੋਂ ਮੇਰੇ ਡੋਬ ਕਾਲਜੇ ਪੈਂਦੇ, ਜਦ ਪੁੱਤਰ ਤੁਰ ਜਾਂਦੇ ਮਾਪੇ ਹੋਕਿਆਂ ਜੋਗੇ ਰਹਿੰਦੇ।
ਦਾਤਾ ਕੁੱਲ ਦੁਨੀਆ ਤੋਂ ਉੱਚਾ ਏ ਦਰਬਾਰ ਤੁਮਾਰਾ, ਸਤਿਗੁਰੂ ਬਚਾ ਦੇਵੋ ਮੇਰਾ ਮਾਣਕ ਪੁੱਤ ਪਿਆਰਾ।
ਜੇ ਤੁਹਾਡੀ ਮਿਹਰ ਹੋਵੇ ਪੱਥਰ ਪਾਣੀ ਤੇ ਤਰ ਜਾਵਣ, ਪਾਪੀ ਵੀ ਤਰ ਜਾਂਦੇ ਜਿਹੜੇ ਤੁਹਾਡੇ ਦਰ ਤੇ ਆਵਣ।
ਜੇ ਤੁਹਾਡੀ ਮਿਹਰ ਹੋਵੇ ਪੈਸੇ ਨਿਕਲੀ ਜਿੰਦ ਦੁਬਾਰਾ, ਸਤਿਗੁਰੂ ਬਚਾ ਦੇਵੋ ਮੇਰਾ ਮਾਣਕ ਪੁੱਤ ਪਿਆਰਾ।
ਮੈਂ ਜਿਉਂਦੀ ਰਹਿਣਾ ਨੀ ਆ, ਮੈਂ ਜਿਉਂਦੀ ਰਹਿਣਾ ਨਹੀਂ, ਜੇਕਰ ਪੁੱਤ ਦਾ ਪਿਆ ਵਿਛੋੜਾ, ਮੇਰੀ ਦੁਨੀਆ ਉੱਜੜ ਜਾਊ, ਕਿਧਰੇ ਵੱਜ ਗਿਆ ਜੇ ਲੋੜਾ।
ਇਹ ਦੁਨੀਆ ਵਸਦੀ ਹੋ ਮੇਰਾ ਉੱਜੜ ਜਾਊ ਜਗ ਸਾਰਾ, ਸਤਿਗੁਰੂ ਬਚਾ ਦੇਵੋ ਮੇਰਾ ਮਾਣਕ ਪੁੱਤ ਪਿਆਰਾ।
ਬੇਨਤੀਆਂ ਮੰਨ ਲਵੋ, ਬੁੱਢੜੀ ਮਾਂ ਦਾ ਪੁੱਤ ਬਚਾ ਦਿਓ, ਮੁਰਦੇ ਵੀ ਜੀ ਪੈਂਦੇ ਜਿਸ ਦੀ ਨਿਗਾਹ ਮਿਹਰ ਦੀ ਪਾ ਦਿਓ।
ਮੇਰਾ ਮਾਂ ਬੁੱਢੜੀ ਦਾ, ਮੇਰਾ ਮਾਂ ਬੁੱਢੜੀ ਦਾ, ਮੇਰਾ ਮਾਂ ਬੁੱਢੜੀ ਦਾ, ਮੇਰਾ ਮਾਣਕ ਪੁੱਤ ਸਹਾਰਾ, ਸਤਿਗੁਰੂ ਬਚਾ ਦੇਵੋ ਮੇਰਾ ਮਾਣਕ ਪੁੱਤ ਪਿਆਰਾ।
ਰੁਲ ਜਾਏ ਵੱਡੇ ਨਾ, ਖੁਸ ਨਾ ਜਾਏ ਮੇਰੀ ਡੰਗੋਰੀ, ਅਰਦਾਸਾਂ ਕਰਦੇ ਸੀ ਮੈਂ ਤਾਂ ਕੋਮਲ ਰਿਆੜ ਪੰਡੋਰੀ।
ਕਾਬਲ ਤੇ ਮਹਿਤਾ ਕੇ ਢਹਿ ਨਾ ਜਾਏ ਲਾਲੋ ਦਾ ਢਾਰਾ, ਸਤਿਗੁਰੂ ਬਚਾ ਦੇਵੋ।
ਮੇਰਾ ਮਾਣਕ ਪੁੱਤ ਪਿਆਰਾ।
ਸਤਿਗੁਰੂ ਮਹਾਰਾਜ ਦੇ ਚਰਨਾਂ ਵਿੱਚ ਮਮਤਾ ਦੀ ਮਾਰੀ ਮਾਂ ਬੇਨਤੀਆਂ ਕਰਦੀ ਹੈ, ਸਤਿਗੁਰੂ ਮੇਰਾ ਇੱਕੋ ਹੀ ਸਹਾਰਾ ਮੇਰਾ ਪੁੱਤਰ ਆ, ਜੇ ਇਹ ਜਿਉਂਦਾ ਨਾ ਹੋਇਆ ਮੈਂ ਜਿਉਂਦੀ ਨਹੀਂ ਰਹਾਂਗੀ। ਤੇ ਮਹਾਰਾਜ ਕਹਿਣ ਲੱਗੇ, ਮਾਂ ਤੂੰ ਆਪਣੇ ਪੁੱਤਰ ਦਾ ਨਾਮ ਕੀ ਰੱਖਿਆ ਵਾ? ਕਹਿੰਦੀ ਸਤਿਗੁਰੂ ਮਾਣਕ ਚੰਦ। ਸਤਿਗੁਰੂ ਕਹਿੰਦੇ ਫਿਰ ਮਾਣਕ ਕਦੇ ਡੁੱਬਦੇ ਨਹੀਂ, ਆਪਣੇ ਪੁੱਤਰ ਨੂੰ ਆਵਾਜ਼ ਮਾਰ, ਬਾਹਰ ਆਵੇਗਾ। ਮਾਂ ਨੇ ਆਵਾਜ਼ ਮਾਰੀ ਆ, ਮਾਂ ਦਾ ਪੁੱਤਰ ਜਿਹੜਾ ਪਾਣੀ ਦੇ ਵਿੱਚ ਡੁੱਬਿਆ ਸੀ ਕਿੰਨੇ ਸਮੇਂ ਤੋਂ ਬਾਹਰ ਆਇਆ ਹੈ। ਤੇ ਬਾਹਰ ਜਦੋਂ ਉੱਪਰ ਤਰਿਆ ਪਾਣੀ ਦੇ, ਮਹਾਰਾਜ ਸਿੱਖਾਂ ਨੂੰ ਕਹਿੰਦੇ ਇਹਨੂੰ ਚੌਕਸੀ ਦੇ ਨਾਲ ਬਾਹਰ ਲਿਆਂਦਾ ਜਾਵੇ। ਮੁੱਢਲੀ ਸਹਾਇਤਾ ਦੇਣ ਦੇ ਨਾਲ ਕੁਝ ਸਮੇਂ ਤੋਂ ਬਾਅਦ ਮਾਣਕ ਚੰਦ ਨੌ ਬਰਨੌ ਹੋਇਆ ਹੈ ਤੇ ਉਹਨੂੰ ਖਿਤਾਬ ਦਿੱਤਾ ਮਹਾਰਾਜ ਨੇ ਪਥਰੀਏ ਤੋਂ ਬਾਅਦ ਮਾਣਕ ਚੰਦ ਜੀਵੜਾ। ਜੀਵੜੇ ਦਾ ਭਾਵ ਤੁਸੀਂ ਸਮਝਦੇ ਹੋ ਕਿ ਮਰੇ ਦਾ ਆਪੋਜਿਟ ਆਇਆ ਜੀਵਣਾ, ਮੌਤ ਤੇ ਜ਼ਿੰਦਗੀ ਜਨਮ। ਸੋ ਮਾਣਕ ਚੰਦ ਦੀ ਅੱਜ ਵੀ ਸੰਤਾਨ ਚੱਲਦੀ ਆ, ਉਹ ਪੀੜ੍ਹੀ ਦਰ ਪੀੜ੍ਹੀ ਚੱਲਦੀ ਆ ਰਹੀ ਹੈ। ਸੋ ਇਹ ਪ੍ਰਸੰਗ ਬਾਉਲੀ ਸਾਹਿਬ ਦਾ ਤੀਰਥ ਚੁਰਾਸੀ ਕੱਟ ਤੀਰਥ ਬਾਉਲੀ ਸਾਹਿਬ। ਔਰ ਜਿੱਥੇ ਉੱਥੇ ਗੋਰੇ ਲੋਕ ਵੀ ਆਣ ਕੇ ਮਹਾ ਕਵੀ ਸੰਤੋਖ ਸਿੰਘ ਜੀ ਲਿਖਦੇ ਆ ਵੀ ਜਿਹੜਾ ਜਪਜੀ ਸਾਹਿਬ ਦਾ ਇੱਕ ਪਾਠ, ਇੱਕ ਇਸ਼ਨਾਨ ਕਰੇ, ਇੱਕ ਪਾਠ ਕਰੇ ਪੌੜੀ ਤੇ ਬੈਠ ਕੇ, ਫਿਰ ਇਸ਼ਨਾਨ ਕਰੇ, ਭਾਵ ਚੁਰਾਸੀ ਇਸ਼ਨਾਨ ਚੁਰਾਸੀ ਜਪਜੀ ਸਾਹਿਬ ਦੇ ਪਾਠ ਕਰੇ, ਉਹਦੀ ਚੁਰਾਸੀ ਖਤਮ ਹੁੰਦੀ ਹੈ।